ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਜੋ ਵੀ ਵੀਡੀਓ ਵੇਖਦੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਊਗੇ। ਰਿਕੁਐਸਟ ਬੇਨਤੀ ਆ ਆਪਣੀ, ਦੋ ਟਾਈਮ ਸੱਜਣੋ ਜ਼ਰੂਰੀ ਲਾਜ਼ਮੀ ਤਸੱਲੀ ਕਰਿਆ ਕਰੋ। ਜੇ ਕੋਈ ਭੈਣ ਭਰਾ ਦੂਰ ਬੈਠਾ ਤੇ ਆਨਲਾਈਨ ਵੀਡੀਓ ਕਾਲ ਤੇ ਵੀ ਚੁਆਈ ਕਰ ਲਿਆ ਕਰੋ ਸੱਜਣੋ। ਠੀਕ ਹੈ ਜੀ, ਧੰਨਵਾਦ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਸੱਜਣੋ ਕਿਸੇ ਦਾ ਫਾਇਦਾ ਹੋ ਜਾਂਦਾ ਹੈ। ਅੱਜ ਦੀ ਆਪਣੀ ਵਿਜ਼ਿਟ ਪਿੰਡ ਬੁਰਜ ਨੱਥੂਕੇ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਪੱਟੀ। ਬਾਈ ਕੁਲਦੀਪ ਸਿੰਘ ਕੋਲ ਪਹੁੰਚੇ ਸੱਜਣੋ, ਦੋ ਮੱਝਾਂ ਲੈ ਕੇ ਆਇਆ ਸੂਈਆਂ ਸਵਾਈਆਂ, ਇੱਕ ਜਰਸੀ ਵੈੜ, ਇੱਕ ਆ ਕੱਟੀ, ਚਾਰ ਪਸ਼ੂ ਵਿਖਾਉਣੇ ਇੱਥੋਂ। ਬਣੇ ਰਹੋ ਐਂਡ ਤੱਕ, ਕਰਦੇ ਹਾਂ ਗੱਲਬਾਤ। ਬਾਈ ਕੁਲਦੀਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ?
ਐ ਮੇਰਾ ਰੱਬ ਦੀਆਂ, ਤੁਸੀਂ ਦੱਸੋ ਜੀ।
ਠੀਕ ਠਾਕ, ਬੜੀ ਕਿਰਪਾ ਬਾਬੇ।
ਕਾਇਮ ਆ ਸਿੱਧਾ ਬਚਾ ਪਾਣੀ ਪੂਣੀ ਤੋਂ?
ਹਾਂਜੀ ਹਾਂਜੀ, ਵਧੀਆ। ਹਾਂ, ਪਾਣੀ ਦਾ ਆਪਣੇ ਤੇ ਪੰਜਾਹ ਬੰਨੇ ਪਰ ਬੜਾ ਆਇਆ ਆਪਣੇ ਤੇ ਜ਼ਿਆਦਾ ਜਾ ਕੰਮ ਕਰ ਗਿਆ ਬਾਬੇ ਸਾਹਿਬ।
ਹਾਂ, ਏਦਾਂ ਹੀ ਗੱਲ ਹੈ ਜੀ, ਜ਼ਿਆਦਾ ਹੀ। ਐਡਰੈਸ ਬਾਈ ਕਰੀਓ ਨੋਟ ਕਰਾਂ।
ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਮੋਬਾਈਲ ਨੰਬਰ ਬਾਈ?
ਚੁਰਾਨਵੇਂ ਛੇ ਇਕਵੰਜਾ ਤੇਤੀ ਦੋ ਸੈਂਤੀ।
ਠੀਕ ਹੈ।
ਹਾਂਜੀ ਹਾਂਜੀ, ਜਰਸੀ ਕਰ ਲਓ।
ਸ਼ੁਰੂਆਤ ਜਰਸੀ ਤੋਂ ਕਰ ਲਈਏ। ਤੇ ਕਿਸ ਤਰ੍ਹਾਂ ਹੈ, ਕਿੰਨਾ ਮੌਕੇ ਦਾ ਦੁੱਧ ਉਹਦੇ ਕੀ ਕਹਿੰਦਾ ਸੂਆ ਕਿੰਨਾ?
ਇਹ ਕੋ ਦੁੱਧ ਅੱਠ ਕਿਲੋ।
ਅੱਠ ਕਿਲੋ।
ਹਾਂ, ਚੋਣ ਤੇ ਸੀਲ ਭਾਵੇਂ ਤੇ ਬੈਠ ਗਏ।
ਚੋਣ ਕਸੀਲ ਸਲੱਗ ਐਦਾਂ ਹੀ ਪੈ ਗਈ।
ਹਾਂ,
ਅੱਛਾ, ਵਾਹ ਵਾਹ।
ਇਹ ਰਾਤ ਹੀ ਆਈ ਇਹਦੇ, ਸੂਈ ਹੋਊਗੀ ਡੇਢ ਤੋਂ ਦੋ ਮਹੀਨਿਆਂ ਦੀ।
ਹੂੰ ਸਹੀ ਹੋ ਨਾ।
ਹਾਂ, ਅੱਠ ਕਿਲੋ ਦੁੱਧ ਹੋਣਾ ਹਾਜ਼ਰ ਹੈਗਾ।
ਅੱਠ ਕਿਲੋ, ਠੀਕ ਆ।
ਹਾਂਜੀ,
ਚਲੋ ਤੋਰ ਦੋ। ਸੂਆ ਦੂਜਾ ਹੀ ਮੰਨ ਗਿਆ ਨਾ, ਪਹਿਲਾ ਤਾਂ ਨਹੀਂ ਹੋਊ ਕੋਈ,
ਪਤਾ ਨਹੀਂ ਪਹਿਲਾ ਹੀ ਦੂਜਾ ਹੀ।
ਭਾਵੇਂ ਕੋਈ ਦੂਜਾ ਮੰਨ ਲੇ।
ਆਹੋ, ਪਹਿਲਾ ਵੀ ਹੋ ਸਕਦਾ, ਦੂਜਾ ਵੀ ਹੋ ਸਕਦਾ ਹੈ।
ਦੂਜਾ ਵੀ ਹੋਊਗਾ, ਨਹੀਂ ਦੂਜਾ ਹੀ ਹੋਊਗੀ, ਦੂਜਾ ਹੀ ਹੋਊਗੀ।
ਹਾਂ, ਹੈਗੀ ਚੱਲ, ਸੋਹਣੀ ਸੋਹਣੀ ਚੰਗੀ ਹੈ।
ਹਾਂ, ਬਾਕੀ ਸ਼ਕੀਨੀ ਚੰਗੀ ਆ।
ਹਾਂ, ਹਾਂ, ਬੜਾ ਚੰਗਾ
ਥਾਣ ਵੀ ਸੱਜਣੋਂ ਬਾਹਲਾ ਚੰਗਾ ਲੱਗਾ, ਸੋਹਣਾ ਲੱਗਾ, ਕਿਉਂਕਿ ਜਿੰਨੇ ਕੁ ਜੋਗੀ।
ਜਾ ਲੈ ਇਹ ਖਿੱਚਾ ਮੈਂ
ਲਓ ਜੀ, ਲਓ ਜੀ, ਲਿਓ ਬਾਈ ਜੀ, ਘੁਮਾ ਲਿਓ।
ਘੁਮਾ ਲਾ ਇੱਕ ਖੁੱਲੇ ਥਾਂ
ਲਓ ਸੱਜਣੋ, ਜਰਸੀ ਆ ਪੂਰੀ ਬੋਦੀ ਵਾਲੀ ਵੈੜ ਆ। ਬਾਕੀ ਪ੍ਰਿੰਟ ਪ੍ਰਿੰਟ ਬਹੁਤ ਸੋਹਣਾ ਲੱਗਾ। ਕੱਦ ਵੱਡਾ ਗਿਣ ਸਕਦੇ, ਛੋਟਾ ਨਹੀਂ ਗਿਣ ਸਕਦੇ ਜੀ।
ਕੱਲਾ ਹੀ
ਲਓ ਜੀ,
ਦੁੱਧ ਸਾਂਭਾ ਸੁਭਾ ਦਸ ਕਿਲੋ ਦਈ ਜਾਊਗੀ।
ਠੀਕ ਹੈ ਬਾਈ ਜੀ।
ਹਾਂ,
ਰੇਟ?
ਰੇਟ ਤੇ ਭਾਵੇਂ ਕਰ ਲਿਆ ਤੀਹ ਹਜ਼ਾਰ ਕਰ ਲਈਏ ਤੇ ਅਠਾਈ ਦੇ ਦਈਏ।
ਹਾਂ ਨਾ ਬਾਈ, ਤੁਹਾਡੀ ਖੁਸ਼ੀ ਹੈ ਜੀ। ਸਤਾਈ ਹਜ਼ਾਰ ਦੀ ਦੇ ਦਈਏ।
ਹਾਂ ਨਾ, ਨਹੀਂ ਸਤਾਈ ਦੀ ਵੀ ਨਹੀਂ ਦੇਣੀ, ਪੰਜੀ ਹਜ਼ਾਰ ਦੀ ਆਣਾ ਜੀ।
ਅੱਛਾ, ਪੱਚੀ ਦੀ?
ਹਾਂ, ਪੰਜੀ ਹਜ਼ਾਰ ਦੀ।
ਹਾਂ ਤਾਂ ਨਹੀਂ।
ਹਾਂ, ਪੰਜੀ ਹਜ਼ਾਰ ਦੀ ਜਿਹਨ ਮਰਜ਼ੀ ਚੋਲਿਆ, ਠੰਡੀ ਸੀਲ ਆ।
ਵਾਹ ਵਾਹ, ਫਿਰ ਠੀਕ ਆ, ਠੀਕ ਹੈ ਜੀ।
ਹਾਂ,
ਤੇ ਆ ਆ ਗਈ ਬੱਚੇ ਕੱਟੀ ਮਗਰ, ਤੀਜਾ ਸੂਆ।
ਆ ਕੱਟੀ ਮਗਰ ਤੀਜਾ ਸੂਆ। ਹਾਂ, ਚੋਣ ਚੂਣ ਓਕੇ, ਦਸ ਕਿਲੋ ਦੁੱਧ ਹੋਊਗਾ।
ਚੋਣ ਬਾਈ ਦੁੱਧ ਕਿੰਨਾ ਗਿਆ?
ਜੇ ਇਦਾਂ ਕੋਈ ਖੜੂਗਾ ਨੌ ਦੀ ਗਾਰੰਟੀ ਹੋਊਗੀ।
ਅੱਛਾ, ਕੱਟ ਜਿੰਨੇ ਮੰਗਾਉਣੀ ਆ ਨੌ ਦੀ ਗਰੰਟੀ ਮੰਗਾ ਲੇ।
ਹਾਂ ਹਾਂ, ਮਗਰ ਕੱਟੀ ਪੰਦਰਾਂ ਦਿਨਾਂ ਦੀ ਸੂਈ ਆ।
ਮਗਰ ਆ ਕੱਟੀ ਆ ਨਾ, ਠੀਕ ਹਾਂ,
ਬਾਕੀ ਚੋਣ ਚੋਣ ਇੱਕ ਨੰਬਰ ਹੋਊਗੀ, ਭੂਰ ਛਿੱਟਾ ਥਣ ਵੱਧ ਘੱਟ ਗਾਰੰਟੀ ਹੋਊਗੀ।
ਚਲੋ ਤੋਰ ਦੋ, ਇਹ ਵੀ ਉਹ ਜ਼ਿੰਮੇਵਾਰੀ ਹੋਊਗੀ ਹੈ ਨਾ।
ਹਾਂ,
ਠੀਕ ਹੈ, ਬਹੁਤ ਸੱਜਣ,
ਉਹ ਜੇ ਵੱਧ ਘੱਟ ਹੋਊਗਾ ਆਪਾਂ ਪਹਿਲਾਂ ਦੱਸਾਂਗੇ ਵੀ ਹੈਗਾ।
ਪੱਕੀ ਗੱਲ ਹੈ ਜੀ।
ਮੁੜ ਕੇ ਕਈ ਭੈਣ ਭਰਾ ਖਰਾਬ ਹੁੰਦੇ ਆ, ਤੈਨੂੰ ਪਤਾ ਹੀ ਆ ਇਹਦੇ।
ਨਹੀਂ ਜੀ, ਆਪਾਂ ਸਹੀ ਕੰਮ ਕਰਨਾ, ਲੰਬੇਰਾ ਕੰਮ ਕਰਨਾ ਸਹੀ ਬਿਲਕੁਲ।
ਹੂੰ
ਲਓ ਜੀ, ਲੈ ਆਓ ਭਾਈ।
ਖਾਣ ਥੁਣ ਬਹੁਤ ਵਧੀਆ ਵਾ, ਤੋਰ ਮੋਟਾ
ਠੀਕ ਹੈ। ਨੌ ਕਿਲੋ ਦੁੱਧ ਸੱਜਣੋ ਮੰਨ ਕੇ ਤੇ ਸੌਦਾ ਕਰ ਲਿਓ, ਕੋਈ ਵੀ ਭੈਣ ਭਰਾ ਕਰਦਾ।
ਦੁੱਧ ਵਧੀਆ ਹੋਊਗਾ।
ਲਓ ਜੀ। ਤੇ ਬਾਈ ਜੀ ਦੀ ਕੀਮਤ
ਕੀਮਤ ਭਾਵੇਂ ਕਰ ਲਈਏ ਲੱਖ ਹੀ, ਪਚਾਨਵੇਂ ਦੇ ਦਈਏ,
ਹੂੰ ਕਰ ਦਈਏ ਪਿਆਰ ਮੁਹੱਬਤ,
ਦੋ ਛੱਡ ਦਾਂਗੇ, ਤਰਾਨਵੇਂ ਹਜ਼ਾਰ ਦੇ ਦਾਂਗੇ।
ਨੱਬੇ ਦੀ ਨਾ ਕਰ ਦਈਏ, ਨੱਬੇ ਦੀ ਨਾ ਕਰ ਦਈਏ।
ਹਾਂ, ਨੱਬੇ ਦੀ ਆਣਾ ਹੀ ਆ ਫਿਰ।
ਚਲੋ ਹਾਂ ਤੇ ਨਾ ਹੀ ਕਰਦੇ, ਠੀਕ ਹੈ।
ਹਾਂ,
ਤੀਜੇ ਨੰਬਰ ਵਾਲੀ ਮੈਂ ਸੱਜਣੋ ਸੂਈ ਸਵਾਈ ਆ ਤੇ ਕੱਟੀ ਮਗਰ ਜੀ।
ਕੱਟੀ ਮਗਰ ਇਹ ਮਹੀਨੇ ਦੀ ਸੂਈ ਆ, ਮਹੀਨੇ ਤੋਂ ਉੱਤੇ ਵੀ ਹੋ ਸਕਦੇ ਦਸ ਦਿਨ।
ਚਲੋ ਖੋਲੋ, ਕੱਟੀ ਵੀ ਵਿਖਾ ਦਿੰਦੇ ਨਾਲ ਤੇ ਤੋਰਾ ਵੀ ਚੈੱਕ ਕਰਵਾ ਦਈਏ ਹਨਾ।
ਹਾਂ, ਪਰਾੜੀ
ਲਓ ਜੀ,
ਤਾਂ ਥੱਲੇ ਥੱਲੇ ਬੜੀ ਪੱਧਰੀ ਆ। ਇਹਦੇ ਥੱਲੇ ਦੁੱਧ ਆ ਦਸ ਕਿਲੋ ਨੈਟ ਜਿਹੜਾ।
ਬਿਲਕੁਲ ਆਹ ਕੱਟੀ ਹੈ ਨਾ, ਹਾਂ ਇਹ ਸਹੀ ਹੈ ਮਹੀਨੇ ਡੇਢ ਮਹੀਨੇ ਦੀ ਹੈ ਨਾ।
ਆਹ ਆਹ ਕੱਟੀ ਮਗਰ ਕੱਟੀ ਆਹ ਇੰਨੀ ਹੈਗੀ ਉੱਤੇ ਹੀ, ਇੰਨੀ ਉੱਤੇ ਹੋ ਗਈ।
ਹੂੰ
ਕੱਟੀ ਤੇ ਚੰਗੀ ਆ, ਕੱਦ ਚੰਗਾ।
ਕੱਟੀ ਸਾਂਭੀ। ਹੂੰ ਮੈਂ ਦਾ ਵੀ ਕੱਦ ਵੱਡਾ।
ਇਹ ਦੂਜਾ ਸੂਆ ਹੋਊਗੀ, ਸਿੰਗ ਥੋੜਾ ਜਿਹਾ ਖੁੱਲਾ ਵਾ।
ਠੀਕ ਆ।
ਇਹ ਝੋਟੀ ਆ ਕਰਦੀ ਥੋੜੀ।
ਲਓ
ਮੈਂ ਹੀ ਆ ਜਾਣਾ ਚੱਲ ਹੈ ਨੂੰ ਵੀ ਆ ਜਾਣਾ।
ਲਾਇਓ ਬਾਈ ਜੀ, ਦਸ ਕਿਲੋ ਹੀ ਦੁੱਧ ਹੋਊ।
ਹਾਂ, ਦਸ ਕਿਲੋ ਦੁੱਧ ਇੱਥੇ
ਠੀਕ, ਬਾਕੀ ਕੋਈ ਭੂਰ ਛਟਾ ਨਾ ਹੋਊਗਾ।
ਨਾ ਨਾ ਦੋ ਉਹਦੇ ਨਾਲ ਦੱਸਿਆ ਭੂਰ ਦਾ ਥਾਂ ਵੱਧ ਘੱਟ ਹੋ ਪਹਿਲਾਂ ਦੱਸਾਂਗੇ।
ਠੀਕ ਹੈ ਜੀ,
ਫਿਰ ਚੋਣ ਇੰਨੀਆਂ ਪੋਲੀਆਂ, ਭਾਵੇਂ ਜਿਹੜਾ ਮਰ- ਨਿਆਣਾ ਪਾਈਏ ਝੋਲੇ ਥੱਲੇ, ਜਿਹੜਾ ਮਰਜ਼ੀ ਝੋਲੇ,
ਜਿਹੜਾ ਮਰਜ਼ੀ ਚਾਹੀਏ ਹਨਾ। ਠੀਕ ਹੈ ਬਾਈ। ਤੇ ਇਹਦਾ ਰੇਟ?
ਇਹ ਨਹੀਂ ਬਈ ਸਖਤ ਆਊਗੀ। ਰੇਟ ਦਾ ਭਾਵੇਂ ਕਰ ਲਈਏ ਪਚਾਨਵੇਂ ਤੇ ਨੱਬੇ ਤੋਂ ਦੋ ਛੱਡ ਦਈਏ।
ਹਾਂ ਅਠਾਸੀ ਤੇ ਪਚਾਸੀ ਹਾਂ ਨਾ ਕਰ ਦਈਏ।
ਹਾਂ ਨਾ ਪਚਾਸੀ ਹਜ਼ਾਰ ਦੀ।
ਠੀਕ ਆ।
ਹਾਂ,
ਲਓ ਸੱਜਣੋ, ਹਾਂ ਤੇ ਨਾ ਹੀ ਪਚਾਸੀ ਹਜ਼ਾਰ ਦੀ ਇਹ ਮੈਂ ਮਿਲ ਜੂਗੀ।
ਪਚਾਸੀ ਹਜ਼ਾਰ ਦੀ।
ਬਾਕੀ ਮੈਂ ਚੰਗੀ, ਕੱਦ ਬੁੱਤ ਪੂਰੇ ਵੱਡੇ ਦੀ, ਛੋਟੇ ਢਾਂਚੇ ਦੀ ਨਹੀਂ ਆ।
ਕੱਦ ਕੁੱਦ ਵੱਡਾ। ਹਾਂ ਯਾਰ, ਹਾਂ ਬੜਾ ਨਿਕਲਿਆ।
ਵੈ ਮਾਲ ਸਾਰਾ ਹੀ ਚੰਗਾ ਹਨਾ, ਮਈਆਂ ਦੋਵੇਂ ਚੰਗੀਆਂ। ਵੈਟ ਦਾ ਵੀ ਜਾਇਜ਼ ਰੇਟ ਕੀਤਾ, ਬਿਲਕੁਲ ਨਾਰਮਲ। ਇੱਕ ਆ ਸੱਜਣੋ ਕੱਟੀ ਹੋਊਗੀ, ਖੀਰੀ ਹੋਊ ਮੇਰੇ ਹਿਸਾਬ ਨਾਲ ਉਮਰ ਚ ਤੇ।
ਖੀਰੀ ਖੀਰੀ ਹਲੇ ਤੇ ਆਏ ਅੱਠ ਨੌ ਮਹੀਨਿਆਂ ਦੀ, ਨੌ ਦੀ ਮੂੰਹ ਵੇਖ ਲੈ।
ਹਾਂ ਬਿਲਕੁਲ ਕੱਚੀ ਖੀਰੀ ਹੈ ਸੱਜਣੋ।
ਹਾਂ, ਆਹੋ, ਹਲੇ ਨੌ ਹੀ ਮਹੀਨਿਆਂ ਦੀ ਆ।
ਠੀਕ ਆ। ਤੇ ਇਹ ਬਾਈ ਕਿੰਨੇ ਕੁ ਦੀ ਦੇ ਦੇਣੀ ਆਪਾਂ?
ਇਹ ਹਾਂ ਦੇ ਨਾਲ ਬਾਰਾਂ ਹਜ਼ਾਰ ਦੀ।
ਬਾਰਾਂ ਦੀ।
ਹਾਂ, ਮਗਰ ਹਾਂ ਤੁਹਾਨੂੰ ਵਿਖਾ ਦੇ।
ਚਲੋ ਐ ਨੂੰ ਇੱਕ ਥਣ ਥੁਣ ਵਿਖਾਈਏ। ਹਾਂ ਲਓ ਜੀ, ਬਿਲਕੁਲ ਚਾਰੇ ਥਣ ਸੱਜਣੋਂ ਲੱਗੇ ਆ।
ਹੂੰ ਹੂੰ ਹਾਂ,
ਤੇ ਮੌਕੇ ਤੇ ਹੋਰ ਕੋਈ ਨਹੀਂ, ਹਜ਼ਾਰ ਪੰਜ ਸੌ ਕਰ ਦੇਣਗੇ ਜੇ ਕੋਈ ਘਰੇ ਰੱਖਣ ਵਾਲਾ ਹੋਊਗਾ।
ਆ ਦੇਣੀ ਘਰ ਰੱਖਣ ਵਾਲੇ, ਦੂਜੇ ਨੂੰ ਥੋੜ੍ਹਾ ਦੇਣੀ ਬਸ।
ਬੇ ਬਸ ਜੀ, ਠੀਕ ਆ, ਆਪਦੀ ਖਰੀਦਦਾਰੀ ਕਰਿਓ।
ਹਾਂ, ਕੱਟੀ ਆ।
ਸਤਿ ਸ਼੍ਰੀ ਅਕਾਲ।